ਹੈਲੋ ਦੋਸਤੋ, ਕੀ ਹਾਲ ਚਾਲ, ਕਿਵੇਂ ਸਭ ਵਧੀਆ ਤੇ ਸਭ ਠੀਕ ਠਾਕ? ਤੇ ਅੱਜ ਆਪਾਂ ਕਰਾਂਗੇ ਬੁਲਟ ਸਟਾਰਟ। ਛੇ ਮਹੀਨੇ ਹੋ ਗਏ ਉਹਨੂੰ ਖੜੇ ਨੂੰ, अब ਆਪਾਂ ਸਟਾਰਟ ਕਰਦੇ ਹਾਂ, ਦੇਖਦੇ ਹਾਂ ਕੀ ਬਣਦਾ। ਤੇ ਔਖਾ ਹੀ ਸਟਾਰਟ ਹੋਣਾ, ਬਹੁਤ ਮਿਹਨਤ ਕਰਨੀ ਪੈਣੀ ਆ। ਚਲੋ ਆਪਾਂ ਜਾ ਕੇ ਕਰਦੇ ਹਾਂ ਸਟਾਰਟ, ਤੇ ਆ ਵਲੌਗ 'ਚ ਐਡ ਕਲਿੱਪ ਕੀਤੀ ਆ, ਚਲੋ ਦੇਖਿਓ ਜੀ।
ਆ ਗਈ।
ਲਓ ਜੀ, ਆਪਾਂ ਲੱਗੇ ਹੋਏ ਸਟਾਰਟ ਕਰਨ ਨੂੰ ਬੁਲਟ।
ਕਿਉਂ, ਤੂੰ ਕੀ ਕਰਨਾ?
ਇੰਨਾ ਸੌਖਾ ਨਹੀਂ ਹੋਣ ਲੱਗਾ। ਅੰਦਰੋਂ ਫੜ ਕੇ ਚਾਬੀ ਲਿਆਈਏ, ਫਿਰ ਆਪਾਂ ਖੋਲਦੇ ਹਾਂ ਉਹਨੂੰ, ਪਲੱਗ ਦੇਖਦੇ। ਲਓ ਜੀ, ਉਹਨੇ ਤਾਂ ਬਾਹਰ ਬੁਲਟ ਸਟਾਰਟ ਕਰ ਲਿਆ। ਪਲੱਗ ਖੋਲ੍ਹਣ ਵਾਲਾ ਪਾਨਾ ਦੇਖਦੇ ਇਹਦੇ ਵਿੱਚ ਪਿਆ ਹੋਵੇ ਕਿਤੇ। ਪਲੱਗ ਖੋਲੀਏ, ਫਿਰ ਉਹਦਾ ਆਪਾਂ ਚੈੱਕ ਕਰਾਂਗੇ ਹਾਂ ਵੀ ਕੀ ਪਲੱਗ ਸਾਫ਼ ਆ। ਖੁੱਲ ਜਾ, ਖੁੱਲ ਗਈ। ਇਹਦੇ 'ਚ ਤਾਂ ਹੈ ਨਹੀਂ, ਚਲੋ ਛੱਡੋ, ਰਹਿਣ ਦਿਓ, ਕਾਪੀ ਆ ਤਾਂ।
ਕੀ ਕਰਨ ਲੱਗਾ?
ਨਟ ਟਾਈਟ ਦੇਖਦਾ।
ਉਹ ਐ ਨਹੀਂ ਹੁੰਦਾ ਇਹ।
ਤੂੰ ਮੈਂ ਚ ਵੜ ਕੇ ਦੇਖ ਰੇਸ ਕਿੱਥੇ ਆ। ਪਰਲੇ ਪਾਸੇ ਤਾਂ ਨਹੀਂ?
ਪਰਲੇ ਪਾਸੇ ਰੇਸ ਇੱਧਰ ਹੀ।
ਤੇਲ ਪਤਾ ਕਿੱਥੇ ਖੋਲਦਾ? ਆਫ ਔਨ।
ਆਉਣਾ ਤੇਲ।
ਆਹਲੀ ਚਾਬੀ ਲਾ ਕੇ ਦੇਖਦੇ ਹਾਂ ਜੇ ਲੱਗ ਗਈ, ਇਹ ਦੇਖਦੇ ਹਾਂ ਟਰਾਈ ਕਰਕੇ। ਲਓ ਜੀ, ਚੌਕ 'ਤੇ ਤਾਂ ਸਟਾਰਟ ਹੋ ਗਿਆ, ਚੌਕ ਕਰੇ ਤੇ ਬੰਦ ਹੋ ਜਾਂਦਾ। ਚੱਲ ਚੌਕ 'ਤੇ ਸਟਾਰਟ ਖੜਾ, ਇਹਨੂੰ ਰੱਖਦੇ ਹਾਂ, ਕੁਛ ਮਿੰਟ ਹੋ ਜਾਊਗਾ ਸੈੱਟ।
ਲਓ ਜੀ, ਸਟਾਰਟ ਖੜਦਾ ਜੀ।
ਗਰਮ ਹੋਇਆ।
ਆਹ ਦੇਖੋ, ਇਹਦੇ ਵਿੱਚ ਆਹ ਪ੍ਰੋਬਲਮ ਹੈ। ਦੇਖੋ, ਆਪਾਂ ਜਦ ਰੇਸ ਦਿੰਦੇ ਬੰਦ ਹੋ ਜਾਂਦਾ ਜੀ ਐਵੇਂ। ਆਹ ਪ੍ਰੋਬਲਮ ਕਰਦਾ ਹੁਣ। ਆਪਾਂ ਤਾਂ ਇਹਨਾਂ ਸਪਲੈਂਡਰ ਦੀ ਬੈਟਰੀ ਲੈ ਕੇ ਸਟਾਰਟ ਕੀਤਾ ਦੋਨਾਂ। ਦੇਖੋ, ਹੁਣ ਤਾਰਾਂ ਲੱਗੀਆਂ ਸਪਲੈਂਡਰ ਤੋਂ, ਉਹਦੀ ਬੈਟਰੀ ਲੈ ਕੇ ਆਪਾਂ ਸਟਾਰਟ ਕੀਤਾ ਹੋਇਆ। ਇਹਦੀ ਬੈਟਰੀ ਤਾਂ ਡੈੱਡ ਹੋਈ ਫਿਰਦੀ ਆ, ਹੁਣ ਤਾਰਾਂ ਲੱਗੀਆਂ ਚਿੱਟੀਆਂ।
ਕਰ ਦਿੰਦੇ।
ਲਓ ਜੀ, ਹੋ ਗਿਆ ਸਟਾਰਟ, ਲੱਗੀ ਰਹਿਣ ਦੇ, ਅਜੇ ਪਲੱਸ ਨਹੀਂ ਹੋਣ ਲੱਗਾ।
ਨਾ।
ਨਹੀਂ ਲੈ ਆ, ਮੈਂ ਕਹਿੰਦਾ ਮਾਰੀ ਗਏ ਮਿੰਟ ਲੱਗਣਾ ਤਾਰਾ ਕਰਨੇ ਨੂੰ। ਕਰੰਟ ਪੈਦਾ ਹੋਣ ਲੱਗ ਗਿਆ। ਨਹੀਂ ਰੇ ਕਰਦੀ ਤਾਰਾ, ਮੰਨ ਮੇਰੀ ਗੱਲ।
ਕਮਾ ਲਿਆ ਇਹਨੂੰ ਮਾੜਾ ਕੋਈ।
ਚਾਚਾ ਚਾਚਾ ਕੁਝ ਨਹੀਂ ਹੁੰਦਾ।
ਲੋ ਜੀ, ਹੋ ਗਿਆ ਸਟਾਰਟ।
ਤੇ ਆਪਾਂ ਇਹ ਲਾਤਾ ਮਕੈਨਿਕ ਦੇ, ਇਹਦੀ ਇੱਕ ਤਾਂ ਬੈਟਰੀ ਪੈ ਜੂ, ਇੱਕ ਇਹਦਾ ਕਾਰਬੋਰੇਟਰ ਦੇਖ ਲਾਂਗੇ ਸਾਫ਼ ਹੋ ਜੂ, ਤੇ ਇਹਦਾ ਕਲੱਚ ਥੋੜ੍ਹਾ ਜਿਹਾ ਢਿੱਲਾ ਉਹ ਟਾਈਟ ਹੋ ਜੂਗਾ। ਤੇ ਆਪਾਂ ਚਲੋ ਚੱਲਦੇ ਹਾਂ ਘਰੇ।
ਰਹਿਣ ਦਾ ਬਗਾਨਾ ਹੈ।
ਲਓ ਜੀ, ਆ ਗਏ ਘਰੇ, ਤਾਂ ਬਣਿਆ ਕੰਮ ਨਹੀਂ ਤੇ ਕਰਾਂਗੇ ਬਾਕੀ ਬਾਪੂ ਜਿਹੜਾ ਰਹਿ ਗਿਆ, ਮਤਲਬ ਕੱਲ੍ਹ ਨੂੰ ਕਰਾਂਗੇ ਬਾਕੀ, ਤੇ ਅੱਜ ਤਾਂ ਬਣਿਆ ਨਹੀਂ। ਚਲੋ ਫਿਰ ਕਰਦੇ ਹਾਂ ਵਲੌਗ ਐਂਡ। ਵਧੀਆ ਲੱਗਿਆ ਲਾਈਕ ਸਬਸਕ੍ਰਾਈਬ ਕਰ ਦਿਓ। ਪਰ ਚਲੋ ਆਪਾਂ ਜਿੰਨਾ ਬਣਿਆ ਕਰ ਦਾਂਗੇ। ਓਕੇ ਜੀ।